ਦੁਨੀਆ ਦਾ ਪਹਿਲਾ ਐਸਾ ਖਿਡਾਰੀ ਜਿਸ ਨੇ ਦੋ ਮੁਲਕਾਂ ਦੇ ਵਿੱਚ ਸਾਂਝ ਤੇ ਮੁਹੱਬਤ ਦੀਆਂ ਤਸਵੀਰਾਂ ਪੇਸ਼ ਕੀਤੀਆਂ ਨੇ। ਗੱਲ ਕਰ ਰਹੇ ਹਾਂ Arshad Nadeem ਦੀ। Arshad Nadeem ਉਹ ਚੋਟੀ ਦਾ ਖਿਡਾਰੀ ਜਿਸ ਨੇ ਪੈਰਿਸ ਓਲੰਪਿਕ ਦੇ ਵਿੱਚ ਵਰਲਡ ਰਿਕਾਰਡ ਨੂੰ ਤੋੜਦਿਆਂ ਹੋਇਆਂ ਇੱਕ ਨਵਾਂ ਰਿਕਾਰਡ ਵੀ ਕਾਇਮ ਕੀਤਾ ਤੇ ਗੋਲਡ ਮੈਡਲ ਜਿੱਤਿਆ। Arshad Nadeem ਦੀ ਜ਼ਿੰਦਗੀ ਕੋਈ ਸੌਖੀ ਨਹੀਂ ਸੀ, ਸੁਖਾਲੀ ਨਹੀਂ ਸੀ। ਬਚਪਨ ਤੋਂ ਲੈ ਕੇ ਗੋਲਡ ਮੈਡਲ ਤੱਕ, ਪੈਰਿਸ ਓਲੰਪਿਕ ਵਿੱਚ ਜਿੱਤਣ ਵਾਲੇ ਸਫ਼ਰ ਤੱਕ ਅਸੀਂ ਕੱਲੀ-ਕੱਲੀ ਗੱਲ ਤੁਹਾਡੇ ਨਾਲ ਇਸ ਰਿਪੋਰਟ ਦੇ ਵਿੱਚ ਸਾਂਝੀ ਕਰਾਂਗੇ। Arshad Nadeem, ਜਿਸ ਦਾ ਪਿੰਡ ਖੰਨੇਵਾਲ, ਜਿਹੜਾ ਕਿ ਲਹਿੰਦੇ ਪੰਜਾਬ ਦੇ ਵਿੱਚ ਪੈਂਦਾ ਹੈ, ਇੱਕ ਗਰੀਬ ਪਰਿਵਾਰ ਦੇ ਵਿੱਚ ਜੰਮਿਆ ਪਲਿਆ, ਜਿਸ ਦੇ ਫਾਦਰ ਸਾਹਿਬ, ਜਿਸ ਦੇ ਪਿਤਾ ਇੱਕ ਲੇਬਰ ਮਜ਼ਦੂਰ ਸਨ, ਜਾਂ ਕਹਿ ਲਈਏ ਕਿ ਉਹਨਾਂ ਦੇ ਜਿਹੜੀ ਉਸਾਰੀ ਦੇ ਕਾਮੇ ਦੇ ਵਜੋਂ ਕੰਮ ਕੀਤਾ ਹੈ। Arshad Nadeem ਦੇ ਪਿਤਾ ਮੁਹੰਮਦ ਅਸ਼ਰਫ ਦੇ ਜਿਹੜੇ ਘਰ 7 ਬੇਟੇ ਬੇਟੀਆਂ ਨੇ ਜਨਮ ਲਿਆ, ਉਹਨਾਂ ਦੇ ਵਿੱਚੋਂ Arshad Nadeem ਇੱਕ ਸੀ। Arshad Nadeem ਨੇ ਜੋ ਬੁਲੰਦੀਆਂ ਛੂਹੀਆਂ ਨੇ, ਹੁਣ ਉਸ ਦੇ ਇੱਕ ਇੱਕ ਕਰਕੇ ਸਫ਼ਰ ਦੇ ਬਾਰੇ ਤੁਹਾਡੇ ਨਾਲ ਗੱਲ ਕਰਾਂਗੇ। ਸਭ ਤੋਂ ਪਹਿਲਾਂ Arshad Nadeem ਦੇ ਹੱਥ ਵਿੱਚ ਇਹ ਭਾਲਾ ਨਹੀਂ ਆਉਂਦਾ, javelin throw ਦੀ ਗੇਮ ਨਹੀਂ ਆਉਂਦੀ। ਉਸਨੇ ਹੋਰ ਬਹੁਤ ਸਾਰੀਆਂ ਗੇਮਾਂ ਕੀਤੀਆਂ। ਹਾਲਾਂਕਿ Arshad Nadeem ਦਾ ਸੁਪਨਾ ਵੀ ਇੱਕ ਚੰਗਾ ਸਫਲ ਕ੍ਰਿਕਟਰ ਬਣਨਾ ਸੀ। ਸਭ ਤੋਂ ਪਹਿਲਾਂ ਕ੍ਰਿਕਟ ਦੇ ਵਿੱਚ ਹੱਥ ਅਜਮਾਉਣਾ ਸ਼ੁਰੂ ਕੀਤਾ ਔਰ Arshad Nadeem ਇੱਕ ਬਰੁੱਟ ਨੂੰ ਦਿੱਤੇ ਇੰਟਰਵਿਊ 'ਚ ਇਹ ਵੀ ਦੱਸਦੇ ਨੇ ਕਿ ਜਦੋਂ ਉਹ ਜਿਹੜੀ ਟੀਮ ਦੇ ਵੱਲੋਂ ਕ੍ਰਿਕਟ ਖੇਡਦੇ ਸੀ ਤੇ ਜਿਸ ਦਿਨ ਉਹ ਨਹੀਂ ਸੀ ਖੇਡਦੇ ਉਸ ਟੀਮ ਵੱਲੋਂ, ਤੇ ਉਹ ਟੀਮ ਹਾਰ ਜਾਂਦੀ ਸੀ, ਜਿਸ ਦੇ ਕਰਕੇ ਮਜ਼ਾਕੀਆ ਲਹਿਜੇ ਦੇ ਵਿੱਚ ਜਿਹੜੇ ਉਹਨਾਂ ਦੇ ਵੱਡੇ ਭਰਾ ਸੀ Arshad Nadeem ਦੇ, ਉਹਨਾਂ ਨੇ ਅਰਸ਼ਦ ਨੂੰ ਸਲਾਹ ਦਿੱਤੀ ਕਿ ਤੂੰ ਕ੍ਰਿਕਟ ਹੀ ਛੱਡ ਦੇ, ਤੇਰੇ ਲਈ ਕੋਈ ਹੋਰ ਗੇਮ ਬਣੀ ਹੈ। ਤਾਂ ਫਿਰ ਉਸਨੇ ਆਪਣੇ ਵੱਡੇ ਭਰਾ ਦੀ ਸਲਾਹ ਮੰਨਦੇ ਹੋਇਆਂ ਕ੍ਰਿਕਟ ਤੋਂ ਬਾਅਦ ਬੈਡਮਿੰਟਨ ਵਿੱਚ ਹੱਥ ਅਜਮਾਇਆ ਔਰ ਕੁਝ ਸਮੇਂ ਲਈ ਹੇਠਲੇ ਪੱਧਰ ਤੱਕ ਜਦੋਂ ਉਸ ਦੀ ਸਕੂਲੀ ਪੜ੍ਹਾਈ ਵੀ ਚੱਲ ਰਹੀ ਸੀ, ਤਾਂ ਫਿਰ ਫੁੱਟਬਾਲ ਦੇ ਵਿੱਚ ਵੀ ਜਿਹੜੀ ਆ ਆਪਣੀ ਅਜਮਾਇਸ਼ ਕੀਤੀ ਤੇ ਫਿਰ ਜਿਹੜੀ ਕਿ ਪੰਜਾਬ ਦੀ ਮੁਹੱਬਤ ਦੀ ਖੇਡ ਹੈ ਕਬੱਡੀ, ਉਸ ਦੇ ਵਿੱਚ ਵੀ ਉਸਨੇ ਜ਼ੋਰ ਅਜਮਾਇਸ਼ ਕੀਤੀ। ਫਿਰ ਆਖਰਕਾਰ ਜਦੋਂ 14 ਸਾਲ ਦੀ ਉਮਰ ਦੇ ਵਿੱਚ ਪਹਿਲੀ ਵਾਰੀ ਉਹ ਗੇਮਾਂ ਦੇ ਵਿੱਚ ਪਾਰਟਿਸਪੇਟ ਕਰ ਰਿਹਾ ਸੀ, ਤੇ ਉਸ ਵਕਤ ਜਿਹੜੇ ਕਿ ਉਹਨਾਂ ਦੇ ਕੋਚ ਨੇ ਰਸ਼ੀਦ ਅਹਿਮਦ ਸਾਕੀ, ਉਹਨਾਂ ਨੇ ਕੱਦ ਕਾਠ ਦੇਖਦਿਆਂ ਹੋਇਆਂ Arshad Nadeem ਨੂੰ ਆਪਣੇ ਕੋਲ ਸੱਦਿਆ, ਬੁਲਾਇਆ ਤੇ ਕਿਹਾ ਕਿ ਤੇਰੇ ਲਈ ਇਹ ਗੇਮਾਂ ਸਾਰੀਆਂ ਛੱਡਣ ਵਾਲੀਆਂ ਨੇ, ਇੱਕ ਜੇਕਰ ਗੇਮ ਕਰਨੀ ਹੈ ਤਾਂ ਉਹ ਹੈ javelin throw. ਤਾਂ ਫਿਰ javelin throw ਉਸ ਦੇ ਹੱਥ ਵਿੱਚ ਆ ਗਿਆ ਤੇ Arshad Nadeem ਨੇ ਫਿਰ ਮੁੜ ਕੇ ਪਿੱਛੇ ਨਹੀਂ ਦੇਖਿਆ। ਔਰ Arshad Nadeem ਪਹਿਲੀ ਵਾਰੀ ਜਦੋਂ javelin throw ਦੀ ਗੇਮ ਜੁਆਇਨ ਕਰਦੇ ਨੇ ਜਾਂ ਉਸ ਦੇ ਵੱਲ ਮਿਹਨਤ ਕਰਨੀ ਸ਼ੁਰੂ ਕਰਦੇ ਨੇ, ਤਾਂ ਉਸ ਵਕਤ Arshad Nadeem ਬੜੇ ਭਾਵੁਕ ਹੁੰਦਿਆਂ ਇਹ ਵੀ ਦੱਸਦੇ ਨੇ ਕਿ ਉਹਨਾਂ ਦੇ ਕੋਲ ਭਾਲਾ ਨਹੀਂ ਸੀ, ਉਹਨਾਂ ਦੇ ਕੋਲ ਇੰਨੇ ਪੈਸੇ ਨਹੀਂ ਸੀ ਕਿ ਉਹ ਇੱਕ ਵਰਲਡ ਕਲਾਸ javelin throw ਉਹਨਾਂ ਦੇ ਹੱਥ ਵਿੱਚ ਹੁੰਦਾ ਪ੍ਰੈਕਟਿਸ ਕਰਨ ਲਈ। ਜਦੋਂ ਉਹਨਾਂ ਨੇ ਸ਼ੁਰੂਆਤੀ ਦੌਰ ਦੇ ਵਿੱਚ ਪ੍ਰੈਕਟਿਸ ਕੀਤੀ ਤੇ Arshad Nadeem ਨੇ ਖੁਦ ਬਾਂਸ ਦਾ ਭਾਲਾ ਬਣਾਇਆ, ਤਿਆਰ ਕੀਤਾ ਜੈਵਲਿਨ ਜਿਹੜਾ ਥਰੋ ਸੁੱਟਣ ਦੇ ਲਈ, ਕਰਨ ਦੇ ਲਈ ਪ੍ਰੈਕਟਿਸ ਕੀਤੀ ਆਪਣੇ ਹੱਥੀਂ ਬਣਾਏ ਹੋਏ ਬਾਂਸ ਦੇ ਜੈਵਲਿਨ ਦੀ। ਉਸ ਤੋਂ ਬਾਅਦ ਉਸ ਦਾ ਸਫ਼ਰ ਸ਼ੁਰੂ ਹੋ ਜਾਂਦਾ ਹੈ। ਫਿਰ ਉਸ ਨੂੰ ਇੱਕ ਕੀਤੇ ਇੰਟਰਵਿਊ ਦੇ ਵਿੱਚ ਸਵਾਲ ਕੀਤਾ ਜਾਂਦਾ ਹੈ ਕਿ Arshad Nadeem ਦੇ ਚਰਚੇ ਬਹੁਤ ਨੇ, Arshad Nadeem ਦੇ ਚਰਚੇ ਇੱਥੋਂ ਤੱਕ ਨੇ, ਤੁਸੀਂ ਵੀ ਸਾਰੇ ਨੇ ਅੰਦਾਜ਼ਾ ਲਾ ਲਿਆ ਹੋਣਾ ਕਿ ਪਹਿਲਾਂ ਜਦੋਂ ਕ੍ਰਿਕਟ ਦੀ ਗੇਮ ਚੱਲਦੀ ਹੈ, ਭਾਰਤ ਪਾਕਿਸਤਾਨ ਦਾ ਮੈਚ ਹੁੰਦਾ ਹੈ, ਤਾਂ ਪਾਕਿਸਤਾਨ ਦੇ ਵਿੱਚ ਟੀਵੀ ਵੀ ਟੁੱਟਦੇ ਰਹੇ ਨੇ, ਟੀਵੀ ਦੀਆਂ ਸਕਰੀਨਾਂ ਟੁੱਟਦੀਆਂ ਰਹੀਆਂ ਨੇ, ਨਫ਼ਰਤ ਭਰੇ ਬਿਆਨਬਾਜ਼ੀ ਵੀ ਹੈ ਇੱਕ ਤੋਂ ਦੂਜੇ ਮੁਲਕ ਦੇ ਖਿਲਾਫ ਦਿੱਤੀ ਜਾਂਦੀ ਰਹੀ ਹੈ। ਪਰ Arshad Nadeem ਨੇ ਉਹਨਾਂ ਸਾਰੇ ਕੀਤੇ ਕਰਾਇਆਂ ਤੇ ਨਫ਼ਰਤ ਦੇ ਉੱਤੇ ਐਸਾ ਪਿਆਰ ਦਾ, ਮੁਹੱਬਤ ਦਾ ਪੈਗਾਮ ਲਿਖ ਦਿੱਤਾ ਹੈ ਗੋਲਡ ਮੈਡਲ ਜਿੱਤਣ ਦੇ ਨਾਲ। ਤੇ ਉਸ ਤੋਂ ਬਾਅਦ ਨੀਰਜ ਤੇ ਨਦੀਮ ਦੀ ਦੋਸਤੀ ਵੀ ਕਿਸੇ ਤੋਂ ਛੁਪੀ ਲੁਕੀ ਨਹੀਂ। ਔਰ ਨੀਰਜ ਤੇ ਨਦੀਮ ਦੀ ਜਿੱਥੇ ਦੋਸਤੀ ਤੇ ਉੱਥੇ ਉਹਨਾਂ ਦੋਵਾਂ ਦੀਆਂ ਮਾਵਾਂ ਨੇ ਵੀ ਸਰਹੱਦਾਂ ਤੋਂ ਪਾਰ ਦੀ ਗੱਲ ਕੀਤੀ ਹੈ, ਇੱਕ ਦੂਜੇ ਨੂੰ ਆਪਣਾ ਪੁੱਤਰ ਤੱਕ ਦੱਸਿਆ। ਜਦੋਂ ਗੋਲਡ ਮੈਡਲ ਟੋਕੀਓ ਓਲੰਪਿਕ ਦੇ ਵਿੱਚ neeraj ਚੋਪੜਾ ਨੇ ਜਿੱਤਿਆ ਤਾਂ ਉਸ ਵਕਤ ਵੀ ਨੀਰਜ ਦੀ ਮਾਤਾ ਨੇ ਨਦੀਮ ਦੇ ਲਈ ਪਿਆਰ ਭਰੇ ਸ਼ਬਦ ਕਹੇ ਸਨ। ਤੇ ਇਸ ਵਾਰ ਵੀ ਪੈਰਿਸ ਓਲੰਪਿਕ ਦੇ ਵਿੱਚ ਬੇਸ਼ੱਕ neeraj ਚੋਪੜਾ ਨੇ ਗੋਲਡ ਨਾ ਜਿੱਤਿਆ ਹੋਵੇ, ਚਾਂਦੀ ਦਾ ਮੈਡਲ ਜਿੱਤਿਆ ਹੋਵੇ, ਪਰ ਉਸ ਪਾਸਿਓਂ ਨਦੀਮ ਦੀ ਮਾਤਾ ਤੇ ਇਸ ਪਾਸਿਓਂ ਨੀਰਜ ਦੀ ਮਾਤਾ, ਦੋਨਾਂ ਮਾਵਾਂ ਨੇ ਸਮੂਹ ਦੁਨੀਆ ਦੇ ਵਿੱਚ ਵਸਣ ਵਾਲੇ ਪਿਆਰ ਕਰਨ ਵਾਲੇ ਲੋਕਾਂ ਦੇ ਦਿਲ ਜਿੱਤੇ ਨੇ। ਹੁਣ ਜਿਵੇਂ ਗੱਲ ਕਰਦੇ ਹਾਂ ਕਿ ਜਦੋਂ ਪਹਿਲਾਂ ਕ੍ਰਿਕਟ ਦੇ ਮੈਚਾਂ ਦੇ ਕਰਕੇ ਆਪਸ ਦੇ ਵਿੱਚ ਫਸਵੇਂ ਮੁਕਾਬਲੇ ਹੋਣ ਦੇ ਕਰਕੇ ਮੋਬਾਈਲ ਦੀਆਂ ਸਕਰੀਨਾਂ, ਟੀਵੀ ਦੀਆਂ ਸਕਰੀਨਾਂ ਟੁੱਟਦੀਆਂ ਦਿਖਾਈ ਵੀ ਦਿੱਤੀਆਂ ਨੇ, ਪਰ ਇਸ ਵਾਰ ਐਸਾ ਨਹੀਂ ਹੋਇਆ। ਜਦੋਂ ਨਦੀਮ ਆਪਣੇ ਪਿੰਡ ਪਰਤਿਆ ਤੇ ਸ਼ਾਨਦਾਰ ਸਵਾਗਤ ਕੀਤਾ ਗਿਆ। ਇੱਕ ਸਧਾਰਨ ਜਿਹੇ ਪਰਿਵਾਰ ਦੇ ਵਿੱਚ ਰਹਿਣ ਵਾਲਾ ਨਦੀਮ, ਜਿਸ ਨੂੰ ਹੁਣ ਇਨਾਮਾਂ ਦੀ ਬੁਛਾਰ ਹੋ ਗਈ ਹੈ, ਹੁਣ ਨਦੀਮ ਪਹਿਲਾ ਉਹ ਓਲੰਪੀਅਨ ਬਣਿਆ, ਪਾਕਿਸਤਾਨੀ ਐਥਲੀਟ ਬਣਿਆ, ਜਿਸ ਨੇ ਚਰਚੇ ਪੂਰੀ ਦੁਨੀਆ ਦੇ ਵਿੱਚ ਕਰਾ ਦਿੱਤੇ ਨੇ। ਹੁਣ ਇੱਕ ਇੱਕ ਕਰਕੇ ਦੱਸਾਂਗੇ ਕਿ ਜਿਹੜਾ ਨਦੀਮ ਦਾ ਸਫ਼ਰ ਸੀ, ਜਦੋਂ ਉਸ ਦੇ ਹੱਥ ਵਿੱਚ javelin throw ਆ ਜਾਂਦਾ ਆਪਣੇ ਕੋਚ ਰਸ਼ੀਦ ਅਹਿਮਦ ਸਾਕੀ ਦੀ ਸਲਾਹ ਦੇ ਕਹਿਣ ਦੇ ਉੱਤੇ, ਤੇ ਉਸ ਤੋਂ ਬਾਅਦ ਸਫ਼ਰ ਫਿਰ ਮੈਡਲ ਜਿੱਤਣ ਦਾ ਸ਼ੁਰੂ ਹੁੰਦਾ ਹੈ, ਰਿਕਾਰਡ ਬਣਾਉਣ ਤੇ ਆਪਣੇ ਹੀ ਰਿਕਾਰਡ ਤੋੜਨ ਦਾ ਸਫ਼ਰ ਸ਼ੁਰੂ ਹੁੰਦਾ ਹੈ। ਇਸ ਤੋਂ ਪਹਿਲਾਂ ਕਿ ਅੱਗੇ ਅਸੀਂ ਜਾ ਕੇ ਦੱਸੀਏ ਕਿ ਕਿਹੜੇ-ਕਿਹੜੇ ਥਾਂ ਦੇ ਉੱਤੇ ਕਿਹੜੇ-ਕਿਹੜੇ ਮੈਡਲ ਜਿੱਤੇ, ਉਸ ਤੋਂ ਪਹਿਲਾਂ Arshad Nadeem ਦੀ ਖੁਰਾਕ ਦੇ ਬਾਰੇ ਗੱਲ ਕਰਨੀ ਬੜੀ ਜ਼ਰੂਰੀ ਹੈ, ਕਿਉਂਕਿ ਉਹਨਾਂ ਦੀ ਸੋਸ਼ਲ ਮੀਡੀਆ ਤੇ ਇੱਕ ਪੋਸਟ ਵੀ ਬੜੀ ਵਾਇਰਲ ਹੋ ਰਹੀ ਹੈ ਕਿ ਉਹਨਾਂ ਦੇ ਸਹੁਰੇ ਪਰਿਵਾਰ ਦੇ ਵੱਲੋਂ ਉਹਨਾਂ ਨੂੰ ਤੋਹਫੇ ਦੇ ਵਜੋਂ, ਗੋਲਡ ਮੈਡਲ ਜਿੱਤਣ ਦੇ ਵਜੋਂ ਮੱਝ ਦਾ ਤੋਹਫਾ ਦਿੱਤਾ ਗਿਆ, ਮੱਝ ਗਿਫਟ ਕੀਤੀ ਗਈ ਹੈ। ਔਰ ਆਮ ਤੌਰ ਦੇ ਉੱਤੇ ਲਹਿੰਦੇ ਤੇ ਚੜ੍ਹਦੇ ਪੰਜਾਬ ਦੇ ਵਿੱਚ, ਪਿੰਡਾਂ ਦੇ ਵਿੱਚ ਆਮ ਰਿਵਾਜ ਹੈ ਮੱਝਾਂ ਇੱਕ ਦੂਜੇ ਨੂੰ ਤੋਹਫੇ ਦੇ ਵਿੱਚ ਦੇਣ ਦਾ, ਔਰ ਉਹ ਬੜੇ ਮਾਣ ਨਾਲ ਕਹਿੰਦੇ ਨੇ। ਔਰ Arshad Nadeem ਦੇ ਇੱਕ ਇੰਟਰਵਿਊ ਦੇ ਵਿੱਚ ਇਹ ਵੀ ਸਾਹਮਣੇ ਆਇਆ ਕਿ ਉਸ ਨੂੰ ਨਾਸ਼ਤੇ ਦੇ ਵਿੱਚ, ਬ੍ਰੇਕਫਾਸਟ ਦੇ ਵਿੱਚ 7:30 ਵਜੇ ਤੋਂ ਸਵੇਰੇ ਪਹਿਲਾਂ ਪਹਿਲਾਂ ਉਹ ਆਪਣਾ ਬ੍ਰੇਕਫਾਸਟ ਮੁਕੰਮਲ ਕਰਦਾ ਹੈ ਔਰ 9:30 ਵਜੇ ਆਪਣੀ ਪ੍ਰੈਕਟਿਸ ਸ਼ੁਰੂ ਕਰਦਾ ਹੈ। ਔਰ ਉਸ ਦੀ ਖੁਰਾਕ ਦੇ ਵਿੱਚ ਦੇਸੀ ਖੁਰਾਕ ਸ਼ਾਮਲ ਹੈ। ਉਸ ਦਾ ਨਦੀਮ ਦਾ ਕਹਿਣਾ ਹੈ ਕਿ ਮੈਨੂੰ ਦੇਸੀ ਘਿਓ, ਦੇਸੀ ਖਾਣੇ ਔਰ ਖਾਸ ਕਰਕੇ ਨਾਸ਼ਤੇ ਦੇ ਵਿੱਚ ਸਵੇਰੇ 7:30 ਵਜੇ ਤੋਂ ਪਹਿਲਾਂ ਪਹਿਲਾਂ ਜੇ ਲੱਸੀ ਮਿਲ ਜਾਵੇ ਤਾਂ ਫਿਰ ਸਵਾਦ ਹੀ ਵੱਖਰਾ ਹੁੰਦਾ ਹੈ। Arshad Nadeem ਦੀਆਂ ਗੱਲਾਂ ਵੀ ਬੜੀਆਂ ਸਧਾਰਨ ਨੇ, ਪਰਿਵਾਰ ਵੀ ਸਧਾਰਨ ਹੈ, ਪਰ ਉਸ ਦੀਆਂ ਬੁਲੰਦੀਆਂ ਇੰਨੀਆਂ ਸਧਾਰਨ ਨਹੀਂ, ਉਹ ਅਦਭੁਤ ਨੇ, ਜਿਸ ਦੇ ਕਰਕੇ ਉਸ ਨੂੰ ਸਾਰੇ ਸਲੂਟ ਮਾਰ ਰਹੇ ਨੇ, ਚਾਹੇ ਕੋਈ ਹੋਰ ਦੇਸ਼ ਹੋਵੇ ਤੇ ਚਾਹੇ ਫਿਰ ਪਾਕਿਸਤਾਨ ਹੋਵੇ। ਉਸ ਨੂੰ ਮਾਣ ਮਹਿਸੂਸ ਕੀਤਾ ਜਾ ਰਿਹਾ। ਯਾਦ ਵਿੱਚ ਰੱਖ ਕੇ Arshad Nadeem ਨੇ ਆਪਣੇ ਮਾਪਿਆਂ ਦਾ ਨਹੀਂ, ਪੂਰੀ ਦੁਨੀਆ ਦੇ ਵਿੱਚ ਆਪਣੇ ਵਰਲਡ ਰਿਕਾਰਡ ਬਣਾ ਕੇ ਪੂਰੇ ਮੁਲਕ ਦਾ ਔਰ ਆਂਢ ਗੁਆਂਢ ਦੇ ਜਿਹੜੇ ਮੁਲਕ ਪੈਂਦੇ ਨੇ, ਉਹਨਾਂ ਸਾਰਿਆਂ ਨੂੰ ਹੀ ਮਾਣ ਮਹਿਸੂਸ ਕਰਵਾਇਆ। ਹਾਲਾਂਕਿ ਹੁਣ ਗੱਲ ਕਰਦੇ ਹਾਂ ਕਿ ਉਹ ਆਪਣੀ ਦੇਸੀ ਖੁਰਾਕ ਦੇ ਲਈ ਜਾਣਿਆ ਜਾਂਦਾ, ਜਿਸ ਦੇ ਕਰਕੇ ਉਸ ਦੇ ਕੋਚ ਨੇ ਵੀ ਪਛਾਣ ਲਿਆ ਸੀ ਕਿ ਉਸ ਦਾ ਕੱਦ ਕਾਠ ਇਸ ਤਰ੍ਹਾਂ ਦਾ ਹੈ ਕਿ ਹਾਈਟ ਬੜੀ ਚੰਗੀ ਹੈ, ਉਸ ਦਾ ਜੁੱਸਾ ਬੜਾ ਫਿੱਟ ਹੈ, ਇਸ ਕਰਕੇ javelin throw ਦੇ ਵਿੱਚ ਉਹ ਚੰਗਾ ਮੁਕਾਮ ਹਾਸਲ ਕਰ ਸਕਦਾ ਹੈ। ਤੇ ਉਸ ਦੇ ਕੋਚ ਦੀ ਜਿਹੜੀ ਉਹ ਭਵਿੱਖਬਾਣੀ ਹੈ, ਉਹ ਸੱਚ ਹੁੰਦੀ ਹਕੀਕਤ ਵਿੱਚ ਉਦੋਂ ਬਦਲੀ ਜਦੋਂ ਪੈਰਿਸ ਓਲੰਪਿਕ ਦੇ ਵਿੱਚ 92.97 ਮੀਟਰ ਦਾ ਇੱਕ ਲੰਮਾ ਥਰੋ ਸੁੱਟਿਆ ਜੈਵਲਿਨ ਦੇ ਜ਼ਰੀਏ Arshad Nadeem ਨੇ। ਹੁਣ ਸਭ ਤੋਂ ਪਹਿਲਾਂ 2016 ਦੇ ਵਿੱਚ ਨੈਸ਼ਨਲ ਰਿਕਾਰਡ ਜਿਹੜਾ ਤੋੜਿਆ ਪਾਕਿਸਤਾਨ ਦਾ ਨੈਸ਼ਨਲ ਪੱਧਰ ਦੇ ਉੱਤੇ Arshad Nadeem ਨੇ। Arshad Nadeem ਦੱਸਦੇ ਨੇ ਕਿ ਪਹਿਲਾਂ ਜਿਹੜਾ ਰਿਕਾਰਡ ਸੀ ਉਹ 78.25 ਕੁ ਮੀਟਰ ਦਾ ਸੀ ਤੇ ਮੇਰਾ ਜਿਹੜਾ ਨੈਸ਼ਨਲ ਰਿਕਾਰਡ ਤੋੜਨ ਦਾ ਰਿਕਾਰਡ ਸੀ 2016 ਦੇ ਵਿੱਚ ਉਹ 78.33 ਮੀਟਰ ਸੀ। ਬੜਾ ਥੋੜਾ ਜਿਹਾ 0.78 ਦਾ ਫਰਕ ਸੀ, ਪਰ ਉਦੋਂ ਮੇਰੇ ਚਰਚੇ ਹੋ ਗਏ ਕਿ ਇਹ ਮੁੰਡਾ ਕੌਣ ਆ ਗਿਆ ਨਵਾਂ। ਇਹ Arshad Nadeem ਆਪਣੀ ਜ਼ੁਬਾਨੀ ਦੱਸਦੇ ਨੇ। ਉਸ ਤੋਂ ਬਾਅਦ ਫਿਰ ਸਫ਼ਰ ਸ਼ੁਰੂ ਹੋ ਜਾਂਦਾ ਹੈ ਤਗਮੇ ਜਿੱਤਣ ਦਾ, ਰਿਕਾਰਡ ਤੋੜਨ ਦਾ। ਪਹਿਲਾ ਕਾਂਸੇ ਦਾ ਤਗਮਾ ਸਾਊਥ ਏਸ਼ੀਅਨ ਗੇਮ ਦੇ ਵਿੱਚ ਜਿਹੜਾ ਹੈ ਉਹ Arshad Nadeem ਨੇ ਜਿੱਤਿਆ। 2017 ਦੇ ਵਿੱਚ ਫਿਰ ਕਾਂਸੇ ਦਾ ਤਗਮਾ ਇਸਲਾਮਿਕ ਸੋਲੀਡੈਰਿਟੀ ਗੇਮਜ਼ ਜਿਹੜੀ ਕਿ ਬਾਕੂ ਦੇ ਵਿੱਚ ਹੋਈ, ਉਸ ਦੇ ਵਿੱਚ Arshad Nadeem ਨੇ ਜਿੱਤਿਆ। ਫਿਰ 2018 ਦੇ ਵਿੱਚ ਆਪਣਾ ਬੈਸਟ ਰਿਕਾਰਡ ਬਣਾ ਦਿੱਤਾ, ਜਿਹੜਾ ਕਿ ਖੁਦ ਦਾ ਉਸ ਦਾ ਬੈਸਟ ਰਿਕਾਰਡ ਸੀ, ਉਹ ਸੀ 80.45 ਮੀਟਰ ਦਾ। ਇਸ ਤਰ੍ਹਾਂ ਹੌਸਲੇ ਬੁਲੰਦ ਹੁੰਦੇ ਗਏ ਤੇ Arshad Nadeem ਨੇ ਆਪਣਾ ਸਫ਼ਰ ਜਾਰੀ ਰੱਖਿਆ। ਫਿਰ ਗੱਲ ਆਉਂਦੀ ਹੈ ਕਾਮਨਵੈਲਥ ਗੇਮਜ਼ ਜਿਹੜੀਆਂ ਕਿ ਆਸਟ੍ਰੇਲੀਆ ਦੇ ਵਿੱਚ ਹੋਣੀਆਂ ਸੀ ਤੇ 4 ਮਹੀਨੇ ਬਾਅਦ ਹੀ ਕਾਂਸੇ ਦਾ ਤਗਮਾ ਏਸ਼ੀਅਨ ਗੇਮ ਜਿਹੜੀਆਂ ਕਿ ਜਕਾਰਤਾ ਦੇ ਵਿੱਚ ਹੋਈਆਂ ਸੀ, ਉਸ ਦੇ ਵਿੱਚ Arshad Nadeem ਨੇ ਜਿੱਤ ਲਿਆ। ਫਿਰ ਇਹ ਸਫ਼ਰ ਫਿਰ ਜਾਰੀ ਰਿਹਾ ਤੇ ਫਿਰ 2021 ਦੇ ਵਿੱਚ ਪਹਿਲਾ ਪਾਕਿਸਤਾਨੀ ਐਥਲੀਟ ਸੀ ਜਿਹੜਾ ਕਿ ਓਲੰਪਿਕ ਦੇ ਟਰੈਕ ਤੇ ਫੀਲਡ ਇਵੈਂਟ ਦਾ ਸੀ ਐਥਲੀਟ 2021 ਦੇ ਵਿੱਚ, ਜਿਸ ਨੇ ਟੋਕੀਓ ਓਲੰਪਿਕ ਦੇ ਵਿੱਚ ਪੰਜਵਾਂ ਸਥਾਨ ਵੀ ਹਾਸਲ ਕੀਤਾ, ਪਰ ਉਸ ਤੋਂ ਪਹਿਲਾਂ ਉਸ ਦੇ ਵਿੱਚ ਜਾਣ ਦੇ ਵਾਸਤੇ ਉਸਨੇ ਜਿੰਦ ਜਾਨ ਲਾ ਦਿੱਤੀ ਕਿ ਟੋਕੀਓ ਓਲੰਪਿਕ ਵਿੱਚ ਕੁਆਲੀਫਾਈ ਕਰ ਸਕੇ। ਅਗਸਤ ਮਹੀਨੇ ਦੇ ਵਿੱਚ, ਉਸੇ ਮਹੀਨੇ ਦੇ ਵਿੱਚ ਹੀ ਉਸਨੇ ਸਾਊਥ ਏਸ਼ੀਅਨ ਦੇ ਵਿੱਚ 90 ਮੀਟਰ ਤੋਂ ਵੱਧ ਜਿਹੜਾ ਆ javelin throw ਸੁੱਟਿਆ, ਉਸ ਦਾ ਰਿਕਾਰਡ ਬਣਾ ਲਿਆ ਪਹਿਲੀ ਵਾਰੀ 2021 ਦੇ ਵਿੱਚ ਟੋਕੀਓ ਓਲੰਪਿਕ ਤੋਂ ਬਾਅਦ। ਹਾਲਾਂਕਿ ਟੋਕੀਓ ਓਲੰਪਿਕ ਦੇ ਵਿੱਚ ਉਸ ਦਾ ਪੰਜਵਾਂ ਸਥਾਨ ਸੀ ਜਦੋਂ neeraj chopra ਨੇ gold medal ਜਿੱਤਿਆ ਸੀ, ਤਾਂ ਉਸ ਵਕਤ ਵੀ ਹੌਸਲੇ ਨਹੀਂ ਛੱਡੇ Arshad Nadeem ਨੇ, ਇੱਕ ਗੇਮ ਨੂੰ ਗੇਮ ਦੇ ਵਾਂਗ ਲਿਆ ਔਰ ਅੱਗੇ ਮਿਹਨਤ ਸ਼ੁਰੂ ਕੀਤੀ ਔਰ ਅਗਸਤ 2021 ਦੇ ਵਿੱਚ ਵੀ ਪਹਿਲਾ ਸਾਊਥ ਏਸ਼ੀਅਨ ਬਣਿਆ ਜਿਸ ਨੇ 90 ਮੀਟਰ ਤੋਂ ਵੱਧ ਦਾ javelin throw ਸੁੱਟਿਆ ਹੋਵੇ। ਫਿਰ ਇਸੇ ਤਰ੍ਹਾਂ 2024 ਦੇ ਜਿਹੜੇ ਪੈਰਿਸ ਓਲੰਪਿਕ ਦੇ ਵਿੱਚ 85 ਮੀਟਰ ਤੋਂ ਵੱਧ ਉਸ ਨੂੰ ਸੁੱਟਣਾ ਪੈਣਾ ਸੀ ਆਪਣਾ ਰਿਕਾਰਡ javelin throw ਦਾ, ਔਰ ਉਸਨੇ ਉਹ ਵੀ ਕਰਕੇ ਦਿਖਾਇਆ। 87.82 ਮੀਟਰ ਦਾ javelin throw ਸੁੱਟ ਕੇ paris Olympic 2024 ਦੇ ਵਿੱਚ ਆਪਣੀ ਜਗ੍ਹਾ ਪੱਕੀ ਕਰ ਲਈ ਔਰ ਉੱਥੇ ਸਿਲਵਰ ਮੈਡਲ ਵੀ ਉਸਨੇ ਆਪਣੀ ਝੋਲੀ ਪਾ ਲਿਆ।
ਫਿਰ ਗੱਲ ਆਈ ਫਰਵਰੀ 2024 ਦੀ। ਹਾਲਾਂਕਿ ਕੁਆਲੀਫਾਈ ਕਰ ਗਿਆ ਸੀ Arshad Nadeem, ਪਰ ਜਿਹੜੀ ਗੋਡੇ ਦੀ ਸਰਜਰੀ ਹੁੰਦੀ ਹੈ, ਇੰਜਰੀ ਆ ਜਾਂਦੀ ਹੈ ਪ੍ਰੈਕਟਿਸ ਕਰਦਿਆਂ ਕਰਦਿਆਂ। ਫਰਵਰੀ 2024 ਦੀਆਂ ਗੱਲਾਂ ਨੇ, ਯਾਨੀ ਕਿ ਅੱਜ ਤੋਂ 6 ਕੁ ਮਹੀਨੇ ਪਹਿਲਾਂ ਦੀਆਂ ਇਹ ਗੱਲਾਂ ਦੇ ਵਿੱਚ ਗੋਡੇ ਦੀ ਉਸ ਦੀ ਸਰਜਰੀ ਹੋਈ ਔਰ 6 ਮਹੀਨਿਆਂ ਦੇ ਵਿੱਚ ਵੀ ਰਿਕਵਰੀ ਕਰਕੇ ਮੈਦਾਨ ਦੇ ਵਿੱਚ ਫਿਰ ਵਾਪਸ ਕੁੱਦਿਆ Arshad Nadeem, ਆਪਣੇ ਖੁੱਲੇ ਸੁਭਾਅ ਤੇ ਖੁੱਲੇ ਜੁੱਸੇ ਦੇ ਕਰਕੇ ਜਾਣਿਆ ਜਾਣ ਵਾਲਾ। ਤੇ ਪੈਰਿਸ ਓਲੰਪਿਕ ਦੇ ਵਿੱਚ ਫਿਰ 92.97 ਮੀਟਰ ਦੇ ਨਾਲ ਓਲੰਪਿਕ ਦਾ ਵੀ ਉਸਨੇ ਰਿਕਾਰਡ ਤੋੜ ਦਿੱਤਾ, ਜਿਹੜਾ ਕਿ ਇਹ 90.57 ਮੀਟਰ ਦਾ ਨਾਰਵੇ ਦੇ javelin throw ਦੇ ਐਥਲੀਟ ਦਾ ਰਿਕਾਰਡ ਸੀ, ਜਿਹੜਾ ਕਿ ਐਂਡਰੀਅਸ ਥਰੋਕਲੀਡਸਨ ਜਿਸ ਦਾ ਨਾਮ ਸੀ, ਜਿਸ ਨੇ ਇਹ ਰਿਕਾਰਡ ਬਣਾਇਆ ਸੀ। ਤੇ ਉਸ ਦਾ ਰਿਕਾਰਡ ਫਿਰ ਪੈਰਿਸ ਓਲੰਪਿਕ 2024 ਦੇ ਵਿੱਚ Arshad Nadeem ਨੇ ਤੋੜ ਦਿੱਤਾ ਔਰ ਪੂਰੀ ਦੁਨੀਆ ਦੇ ਵਿੱਚ ਛਾ ਗਿਆ। ਨੀਰਜ ਤੇ ਨਦੀਮ ਦੀ ਜਿਹੜੀ ਦੋਸਤੀ ਹੈ, ਉਸਦੇ ਵੀ ਆਪਣੇ ਚਰਚੇ ਨੇ, ਉਹਨਾਂ ਦੇ ਮਾਵਾਂ ਦੇ ਆਪਣੇ ਚਰਚੇ ਨੇ ਬਿਆਨਾਂ ਦੇ। ਔਰ Arshad Nadeem ਦੀ ਜਿਹੜੀ ਜ਼ਿੰਦਗੀ ਹੈ, ਉਹ ਸੁਖਾਲੀ ਨਹੀਂ ਸੀ। ਕਿਵੇਂ ਬਚਪਨ ਤੋਂ ਇੱਕ javelin throw ਦੇ ਵਿੱਚ ਜਦੋਂ ਉਹ ਪੈਂਦਾ ਹੈ ਤੇ ਆਪਣੇ ਹੱਥੀਂ ਬਾਂਸ ਦਾ ਜੈਵਲਿਨ ਜਿਹੜਾ ਤਿਆਰ ਕਰਦਾ ਹੈ, ਭਾਲਾ ਤਿਆਰ ਕਰਦਾ ਹੈ, ਔਰ ਪੈਰਿਸ ਓਲੰਪਿਕ ਤੱਕ ਆਉਂਦੇ ਆਉਂਦਿਆਂ ਉਸਨੇ ਇੱਥੋਂ ਤੱਕ ਬੁਲੰਦੀਆਂ ਛੂਹੀਆਂ ਨੇ। ਹੁਣ ਇਹ ਬੁਲੰਦੀ ਛੂਹਣ ਤੋਂ ਬਾਅਦ Arshad Nadeem ਨੇ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਹੋਇਆਂ ਇਹ ਵੀ ਗੱਲ ਦਾ ਜ਼ਿਕਰ ਕੀਤਾ ਹੈ ਕਿ ਉਹ ਨਹੀਂ ਚਾਹੁੰਦਾ ਕਿ ਜਿਹੜੀਆਂ ਮੁਸ਼ਕਲਾਂ ਦਾ ਸਾਹਮਣਾ ਉਹਨੂੰ ਆਪਣੇ ਸਫ਼ਰ ਦੇ ਦੌਰਾਨ ਕਰਨਾ ਪਿਆ, ਉਹ ਪਾਕਿਸਤਾਨ ਦਾ ਕੋਈ ਹੋਰ ਐਥਲੀਟ, ਹੋਰ ਖਿਡਾਰੀ ਜਿਹੜਾ ਸੁਪਨੇ ਪਾਲੀ ਬੈਠਾ ਉਹ ਕਰੇ। ਇਸ ਦੇ ਲਈ ਉਸਨੇ ਗੁਜ਼ਾਰਿਸ਼ ਵੀ ਕੀਤੀ ਹੈ ਕਿ ਸਾਡੀ ਸਪੋਰਟ ਦੇ ਲਈ, ਸਾਡੀ ਇਸ ਗੇਮ ਦੇ ਲਈ ਇੱਕ ਵਰਲਡ ਕਲਾਸ ਅਕੈਡਮੀ ਦੀ ਜ਼ਰੂਰਤ ਹੈ ਪਾਕਿਸਤਾਨ ਦੇ ਅੰਦਰ, ਜਿਸ ਦੇ ਵਿੱਚ ਕੋਚਿੰਗ ਦੇਣ ਲਈ ਉਹ ਬਿਲਕੁਲ ਤਿਆਰ ਹੈ। ਉਹ ਨਵੇਂ ਪੈਦਾ ਹੋ ਰਹੇ ਖਿਡਾਰੀਆਂ ਨੂੰ ਕੋਚਿੰਗ ਦੇਣ ਲਈ ਤਿਆਰ ਹੈ, ਪਰ ਇੱਕ ਵਰਲਡ ਕਲਾਸ ਅਕੈਡਮੀ ਆ ਜਿਹੜੀ ਉਹ ਜ਼ਰੂਰ ਹੋਣੀ ਚਾਹੀਦੀ ਹੈ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਹੋਰ ਖਿਡਾਰੀ ਨੂੰ ਮੁਸ਼ਕਲਾਂ ਦੇ ਨਾਲ ਦੋ ਚਾਰ ਨਾ ਹੋਣਾ ਪਵੇ। ਤੇ Arshad Nadeem ਦਾ ਜਿੰਨਾ ਸੁਭਾਅ ਨਿੱਘਾ ਹੈ, ਜਿੰਨੇ ਸੁਪਨੇ ਵੱਡੇ ਨੇ, ਓਨਾ ਹੀ ਉਸ ਦਾ ਦਿਲ ਵੱਡਾ ਹੈ, ਜਿਸ ਦੇ ਕਰਕੇ ਉਸ ਦੇ ਪੂਰੀ ਦੁਨੀਆ ਦੇ ਵਿੱਚ ਚਰਚੇ ਹੋ ਰਹੇ ਨੇ। ਭਾਰਤ ਪਾਕਿਸਤਾਨ ਦੀ ਦੋਸਤੀ ਤੇ ਸਾਂਝ ਦੇ ਜਿਹੜੇ ਸੁਨੇਹੇ ਨੇ, ਉਹ ਮੁੜ ਤੋਂ ਚੱਲਣ ਲੱਗੇ ਨੇ। ਫਿਰ ਗੱਲ ਤੁਰਦੀ ਹੈ ਕਿ ਪੰਜਾਬ ਭਾਵੇਂ ਲਹਿੰਦਾ ਹੋਵੇ ਤੇ ਚੜ੍ਹਦਾ, ਜਦੋਂ ਇਸ ਤਰ੍ਹਾਂ ਦੇ ਵੱਡੇ ਕਾਰਨਾਮੇ, ਵੱਡੀਆਂ ਬੁਲੰਦੀਆਂ ਕੋਈ ਛੂਹ ਜਾਂਦਾ ਤਾਂ ਫਿਰ ਇੱਕ ਦੂਜੇ ਨੂੰ ਸਲੂਟ ਵੀ ਮਾਰੇ ਜਾਂਦੇ ਨੇ। ਤੇ Arshad Nadeem ਨੇ ਉਹ ਕਰਕੇ ਦਿਖਾਇਆ ਤੇ ਸਭ ਦੇ ਸਾਹਮਣੇ ਉਹ ਮਿਸਾਲ ਬਣ ਕੇ ਉੱਭਰਿਆ। Arshad Nadeem ਦੇ ਲਈ ਸਾਡੀਆਂ ਵੀ ਦੁਆਵਾਂ ਨੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਉਹ ਵੀ ਆਪਣੇ ਹੋਰ ਰਿਕਾਰਡ ਬਣਾਉਂਦਾ ਰਹੇ। ਔਰ Arshad Nadeem ਨੇ ਤਾਂ ਇੱਥੋਂ ਤੱਕ ਵੀ ਕੌਨਫੀਡੈਂਸ ਦੇ ਨਾਲ, ਆਤਮ ਵਿਸ਼ਵਾਸ ਦੇ ਨਾਲ ਕਹਿ ਦਿੱਤਾ ਹੈ ਕਿ ਜੇ ਉਸ ਨੂੰ ਵਰਲਡ ਕਲਾਸ ਫੈਸਿਲਿਟੀਜ਼ ਮਿਲਣ ਤਾਂ ਫਿਰ ਉਹ ਇਹ ਰਿਕਾਰਡ ਜਿਹੜਾ ਬਣਾਇਆ, ਇਹ ਤਾਂ ਉਸ ਦੇ ਅੱਗੇ ਕੁਝ ਵੀ ਨਹੀਂ, ਇਸ ਤੋਂ ਵੀ ਅਗਲਾ ਰਿਕਾਰਡ ਉਹ ਬਣਾਉਣ ਦੇ ਲਈ ਤਿਆਰ ਬੈਠਾ ਹੈ। ਤਾਂ ਤੁਹਾਨੂੰ Arshad Nadeem ਦਾ ਇਹ ਸਾਰਾ ਸਫ਼ਰ ਬਚਪਨ ਤੋਂ ਲੈ ਕੇ ਪੈਰਿਸ ਓਲੰਪਿਕ 2024 ਤੱਕ ਗੋਲਡ ਮੈਡਲਿਸਟ ਬਣਨ ਦਾ ਕਿਸ ਤਰ੍ਹਾਂ ਦਾ ਲੱਗਿਆ? ਤੁਸੀਂ ਵੀ ਆਪਣੇ ਆਪਣੇ ਪ੍ਰਤੀਕਿਰਿਆਵਾਂ, ਮਨ ਦੇ ਵਿਚਾਰ ਜ਼ਰੂਰ ਸਾਂਝੇ ਕਰਿਓ ਤੇ ਬਣੇ ਰਹੋ ABC Punjab ਦੇ ਨਾਲ।